ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਪਿੱਛੇ ਆਓ ਸਾਰੇ। ਬਾਈ ਦੀ ਤੁਰ ਪੋ ਮਗਰ। ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ।
ਬੀਜੇਪੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ।
ਉਹਨੂੰ ਸੁਸਾਈਡ ਕਰਨਾ ਪਵੇ। ਅਸੀਂ ਇਸ ਕਰਕੇ ਅੱਜ ਦੇ ਸਾਰੇ ਪੰਜਾਬ ਵਿੱਚ ਨਾਂ ਲਿਖੇ ਗਏ ਨੇ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ ਤਦ ਤੱਕ।
ਅ, ਮੇਰਾ ਨਾਮ ਤਰਲੋਕ ਸਿੰਘ ਸਰਾਂ ਹੈ ਔਰ ਮੈਂ ਆਮ ਆਦਮੀ ਪਾਰਟੀ ਤੋਂ ਵਾਰਡ ਨੰਬਰ ਛੇ ਤੋਂ ਇੰਚਾਰਜ ਹਾਂ। ਅੱਜ ਦਾ ਇਹ ਜੋ ਰੋਸ ਪ੍ਰਦਰਸ਼ਨ ਅ, ਆਮ ਆਦਮੀ ਪਾਰਟੀ ਦੀ ਜਿਹੜੀ ਜ਼ਿਲ੍ਹਾ ਇਕਾਈ ਹੈ, ਸੰਗਠਨ ਹੈ, ਉਹਦੇ ਰਹਿਨੁਮਾਈ ਹੇਠ ਜਲੰਧਰ ਸ਼ਹਿਰ ਦੇ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਔਰ ਵਰਕਰ ਸਾਹਿਬਾਨ ਅੱਜ ਅਸੀਂ ਇੱਥੇ ਲਵਕੁਸ਼ ਚੌਂਕ ਤੇ ਇਕੱਠੇ ਹੋਏ ਹਾਂ ਔਰ ਇਹ ਜੋ ਰੋਸ ਮਾਰਚ ਹੈ, ਲਵਕੁਸ਼ ਚੌਂਕ ਤੋਂ ਲੈ ਕੇ ਅ, ਮਿਲਾਪ ਚੌਂਕ ਤੱਕ ਜੋ ਹੈ ਇਹ ਜਾਣਾ ਹੈ। ਅੱਜ ਦੇ ਇਸ ਰੋਸ ਮਾਰਚ ਦਾ ਜਿਹੜਾ ਇਹ ਮੋਟਿਵ ਹੈ, ਉਹ ਹਰਿਆਣਾ ਦੇ ਵਿੱਚ ਜਿਹੜੇ ਆਈਪੀਐਸ ਜਿਨ੍ਹਾਂ ਨੇ ਆਪ ਸੁਸਾਈਡ ਕੀਤਾ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਸ ਲੈਵਲ ਤੇ ਬਿਊਰੋਕ੍ਰੇਸੀ ਦੇ ਉੱਤੇ ਇਹ ਸੈਂਟਰ ਗਵਰਨਮੈਂਟ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰਦੀ ਹੈ ਔਰ ਕਿਸ ਤਰੀਕੇ ਦੇ ਨਾਲ ਜਿਹੜੇ ਅਫਸਰਸ਼ਾਹੀ ਵੀ ਜਿਹੜੀ ਹੈ, ਉਹ ਵੀ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦੀ ਤੇ ਆਮ ਲੋਕਾਂ ਦਾ ਕੀ ਹਾਲ ਹੋਊਗਾ। ਸੋ ਅੱਜ ਦਾ ਇਹ ਜਿਹੜਾ ਪ੍ਰੋਟੈਸਟ ਹੈ ਸਾਡਾ, ਉਹਨਾਂ ਲਈ ਹੈ ਜਿਹੜੇ ਅ, ਸਾਡੇ ਆਈਪੀਐਸ ਜਿਨ੍ਹਾਂ ਨੇ ਆਪਣੀ ਜੀ- ਜੀਵਨ ਲੀਲਾ ਸਮਾਪਤ ਕਰ ਲਈ ਹੈ ਅੰਡਰ ਪ੍ਰੈਸ਼ਰ ਆ ਕੇ। ਔਰ ਉਹਦੇ ਵਿੱਚ ਸਾਡੀ ਇਹ ਡਿਮਾਂਡ ਹੈ ਕਿ ਉਹਦੇ ਵਿੱਚ ਜਿੰਨੇ ਵੀ ਦੋਸ਼ੀ ਲੋਕ ਹੈ, ਉਹਨਾਂ ਨੂੰ ਸਾਰਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਕੇ ਉਹਨਾਂ ਦੀ ਅਰੈਸਟ ਪਾਈ ਜਾਵੇ।